ਜੀ, ਅੱਜ ਤੁਹਾਨੂੰ ਦਿਖਾਉਂਦੇ ਆ ਮੌਸਮ ਬਹੁਤ ਵਧੀਆ ਹੋਇਆ ਪਿਆ, ਯਾਨੀ ਕਿ ਮੌਸਮ ਦੀ ਲੋਕੇਸ਼ਨ ਦਿਖਾਉਂਦੇ ਆ ਤੁਹਾਨੂੰ, ਮੌਸਮ ਕਿੰਨਾ ਵਧੀਆ ਹੋਇਆ ਪਿਆ ਅੱਜ ਤੁਹਾਨੂੰ। ਤੇ ਫਿਰ ਬਾਅਦ ਵਿੱਚ ਦਿਖਾਵਾਂਗੇ ਕਿ ਅੱਜ ਮੌਕੇ ਤੇ ਕੀ ਹੋਇਆ ਸੀ, ਫਿਰ ਦਿਖਾਉਂਦੇ ਆ, ਪਹਿਲਾਂ ਮੌਸਮ ਦੇਖ ਲਓ। ਹਾਂਜੀ, ਦੇਖੋ ਮੌਸਮ ਬਹੁਤ ਹੀ ਵਧੀਆ ਮੌਸਮ ਹੋਇਆ ਅੱਜ।
ਤੇ ਅੱਜ ਸਾਡਾ ਗੈਸ ਵੀ ਖਤਮ ਹੋ ਗਿਆ।
ਦੇਖੋ ਮੌਸਮ ਕਿੰਨਾ ਵਧੀਆ ਅੱਜ, ਬਾਹਰ ਹਵਾ ਚੱਲ ਰਹੀ ਆ, ਵੈਸੇ ਹੋ ਸਕਦਾ ਹਨੇਰੀ ਆ ਜਾਵੇ।
ਓਨਾ ਟਾਈਮ ਨਾ ਆਵੇ।
ਹੈਂ?
ਓਨਾ ਟਾਈਮ ਨਾ ਆਵੇ।
ਕਿੰਨਾ ਟਾਈਮ ਨਾ ਹਨੇਰੀ ਆਵੇ? ਨਹੀਂ, ਅੱਜ ਗਗਨਦੀਪ ਕੀ ਹੋਇਆ ਸੀਗਾ, ਮਾੜਾ ਜਿਹਾ ਵਿਸਥਾਰ ਨਾਲ ਦੱਸ ਮਾੜਾ ਜਿਹਾ।
ਅੱਜ ਬਹੁਤ ਮਾੜੀ।
ਆਪਾਂ ਦਰਸ਼ਕਾਂ ਨੂੰ ਦੱਸਣਾ ਨਾ।
ਅੱਜ ਸਾਡਾ 4 ਵਜੇ ਹੋ ਗਿਆ ਗੈਸ ਖਤਮ। ਦੂਜਾ ਗੈਸ ਸਾਡਾ ਕੋਈ ਲੈ ਕੇ ਗਿਆ ਸੀਗਾ। ਹਾਂ। ਵਿਆਹ ਸੀ ਉਹਨਾਂ ਦੇ, ਤੇ ਉਹ ਅਸੀਂ ਭਰਾਇਆ ਨੀਗਾ ਤੇ
ਤੇ ਫੇਰ ਲਾਇਆ ਆਪਾਂ ਉਹਨੂੰ ਫੋਨ।
ਫੇਰ ਅਸੀਂ ਫੋਨ ਲਾਇਆ ਉਹਨੂੰ ਗੈਸ ਏਜੰਸੀ ਵਾਲੇ ਨੂੰ, ਕਹਿੰਦਾ ਬਾਈ ਕੱਲ੍ਹ ਨੂੰ ਆਵਾਂਗੇ, ਅੱਜ ਨਹੀਂ ਮੈਂ ਆ ਸਕਦਾ।
ਤੇ ਕੱਲ੍ਹ ਨੂੰ ਤਾਂ ਸੰਡੇ, ਕੱਲ੍ਹ ਨੂੰ ਫੇਰ ਨਹੀਂ ਆਉਣਾ ਨੇ।
ਭਰ ਦੂੰ, ਕਹਿੰਦਾ ਹੁਣ ਮੈਂ ਮੋਗੇ ਆ, ਨਹੀਂ ਮੈਂ ਹੁਣ ਵੀ ਦੇ ਜਾਣਾ ਸੀਗਾ।
ਉਹਨੇ ਕੱਲ੍ਹ ਨੂੰ ਆਉਣਾ ਨਹੀਂ, ਇਹ ਦੇਖ ਲਈਂ।
ਨਹੀਂ, ਆ ਜਾਣਾ ਉਹਨੇ।
ਹੈਂ?
ਆਊਗਾ।
ਕੱਲ੍ਹ ਨੂੰ ਆਪਾਂ ਵਲੌਗ 'ਚ ਦਿਖਾਉਣਾ ਵੀ ਆਇਆ ਕਿ ਨਹੀਂ ਆਇਆ।
ਵੇਖ ਲਿਓ, ਆ ਜਾਣਾ ਉਹਨੇ।
ਹੈਂ?
ਉਹ ਕਹਿੰਦਾ ਮੈਂ ਮੋਗੇ ਫਿਰਦਾ, ਨਹੀਂ ਮੈਂ ਅੱਜ ਵੀ ਦੇ ਜਾਣਾ ਸੀ ਗੈਸ ਤਾਂ।
ਠੀਕ ਆ, ਲਓ ਜੀ, ਅੱਜ ਨਾ ਮੌਕੇ ਤੇ ਹੋ ਗਿਆ।
ਸਬਜ਼ੀ ਬਣਾ ਲਈ ਕੱਦੂ ਦੀ।
ਅੱਜ ਮੌਕੇ ਤੇ ਹੋ ਗਿਆ ਸਿਲੰਡਰ ਖਤਮ। ਸ਼ਾਮ ਨੂੰ 4 ਵਜੇ ਵਾਲੀ ਚਾਹ ਕੀਤੀ ਆ ਤੇ ਉਦੋਂ ਬਾਅਦ ਸਿਲੰਡਰ ਹੋ ਗਿਆ ਖਤਮ। ਤੇ ਫੇਰ ਗਗਨਦੀਪ ਤਾਂ ਕਹਿੰਦੀ ਸੀ ਮੇਰਾ ਸਿਲੰਡਰ ਤੋਂ ਬਿਨਾਂ ਕੰਮ ਨਹੀਂ ਹੋਣਾ। ਤੇ ਮੈਂ ਕਿਹਾ ਵੀ ਸਿਲੰਡਰ ਤਾਂ ਫਿਰ ਅੱਜ ਤਾਂ ਮਿਲਣਾ ਨੀਗਾ ਤੇ ਅੱਜ ਤਾਂ ਤੈਨੂੰ ਚੁੱਲ੍ਹੇ ਤੇ ਕਰਨਾ ਪੈਣਾ। ਤੇ ਅੱਜ ਹੁਣ ਚੁੱਲ੍ਹੇ ਤੇ ਕੰਮ ਕਰੀ ਜਾਂਦੀ। ਦੇਖੋ ਪੁਰਾਣੀਆਂ ਬੁੜੀਆਂ ਕਿੰਨਾ ਚੁੱਲ੍ਹੇ ਤੇ ਕੰਮ ਕਰਦੀਆਂ ਸੀ ਤੇ ਐਂ ਚੁੱਲ੍ਹੇ ਤੇ ਕੰਮ ਕਰਨਾ ਕਿੰਨਾ ਵਧੀਆ ਲੱਗਦਾ, ਦੇਖ ਹੈਂ ਚੁੱਲ੍ਹੇ ਤੇ ਕੰਮ।
ਇਹਦੀ ਪ੍ਰੋਬਲਮ ਜਿਹੀ ਬਣ ਜਾਂਦੀ ਅੱਗ ਜਦੋਂ ਮੱਚਦੀ।
ਨਹੀਂ, ਪ੍ਰੋਬਲਮ ਕਾਹਦੀ, ਇਹ ਤਾਂ ਸਗੋਂ ਦੀ ਚੰਗਾ, ਨਾਲੇ ਰੋਟੀ ਵਧੀਆ ਲਹਿੰਦੀ, ਨਾਲੇ ਸਬਜ਼ੀ ਵਧੀਆ ਬਣਦੀ, ਦਾਲ ਸਬਜ਼ੀ ਪਤਾ ਚੁੱਲ੍ਹੇ ਤੇ ਕਿੰਨੀ ਸਵਾਦ ਬਣਦੀ ਆ। ਤੇ ਇਹ ਤਾਂ ਹੁਣ ਆਪਾਂ ਜਿਹੜੇ ਖਰਚੇ ਨਜਾਇਜ਼ ਵਧਾਏ, ਉਹ ਆਪਣੇ ਵਧਾਏ ਹੋਏ ਆ, ਲੋਕਾਂ ਨੇ ਨਹੀਂ ਵਧਾਏ, ਉਹ ਆਪਾਂ ਆਪ ਵਧਾਏ ਆ। ਕਿ ਜਿਹੜਾ ਸਿਲੰਡਰ ਹੁਣ ਆਪਾਂ ਮਚਾਈ ਜਾਂਦੇ ਹਾਂ, ਕਿੱਥੇ ਸਿਲੰਡਰ 350, 300 ਦਾ ਸੀਗਾ।
ਸਹੀ ਗੱਲ।
ਤੇ ਇੰਨਾ ਯੂਜ਼ ਕਰਨ ਲੱਗ ਪਏ ਲੋਕ ਸਿਲੰਡਰ ਨੂੰ, ਤੇ ਉਹ ਸਿਲੰਡਰ 800-900, 1000 ਤੋਂ ਵਾਪਸ ਆਇਆ ਥੋੜ੍ਹਾ ਜਿਹਾ ਉਹ ਵੀ।
ਹਾਂ।
ਤੇ ਕਿੱਥੇ ਪਹੁੰਚ ਗਿਆ ਵੇਖ ਲਓ, 1000 ਤੇ। ਤੇ ਜੇ ਆਪਾਂ ਉਹ ਚੀਜ਼ ਦਾ ਬਾਈਕਾਟ ਕਰੀਏ, ਉਹ ਚੀਜ਼ ਨੂੰ ਨਾ ਆਪਾਂ ਯੂਜ਼ ਕਰੀਏ, ਘੱਟ ਯੂਜ਼ ਕਰੀਏ।
ਹਾਂ, ਜੇ
ਜਿਵੇਂ ਚਲੋ ਆਪਾਂ ਜਮਾਂ ਨਹੀਂ ਕਹਿੰਦੇ ਵੀ ਜਮਾਂ ਨਾ ਯੂਜ਼ ਕਰੋ, ਨਹੀਂ ਸਰਦਾ, ਪਰ ਉਹਨੂੰ ਘੱਟ ਯੂਜ਼ ਕਰੋ। ਵੀ ਮੰਨ ਲਾ ਕਿਤੇ ਚਾਹ ਚੂਹ ਬਣਾ ਲਈ ਕਿਤੇ, ਜਿਵੇਂ ਮੰਨ ਲਾ ਮੀਂਹ ਹਨੇਰੀ ਦਾ ਮੌਸਮ ਆ, ਉਦੋਂ ਯੂਜ਼ ਕਰ ਲਿਆ। ਤਾਂ ਨਹੀਂ ਐਂ ਜਦੋਂ ਮੌਸਮ ਸਹੀ ਉਦੋਂ ਤਾਂ ਆਪਾਂ ਨੂੰ ਚੁੱਲ੍ਹੇ 'ਤੇ ਵੈਸੇ ਰੋਟੀ ਪਾਣੀ ਲਾਹੁਣਾ ਚਾਹੀਦਾ। ਚੁੱਲ੍ਹੇ 'ਤੇ ਰੋਟੀ ਪਾਣੀ ਲਾਹਿਆ ਹੋਵੇ ਤਾਂ ਵਧੀਆ ਰਹਿੰਦਾ ਵੈਸੇ ਬੰਦੇ ਦਾ। ਨਾਲੇ ਚੁੱਲ੍ਹੇ 'ਤੇ ਰੋਟੀ ਪਾਣੀ, ਅੱਜ ਰੋਟੀ ਵੇਖੀਂ ਕਿੰਨੀ ਸਵਾਦ ਲਹਿੰਦੀ। ਸੱਚ ਨਾਲੇ ਤੂੰ ਤਾਂ ਕਹਿੰਦੀ ਸੀ ਆਪਾਂ ਤੰਦੂਰ 'ਤੇ ਲਾਵਾਂਗੇ।
ਉਹ ਫਿਰ ਮੰਮੀ ਬੈਠੇ ਆ, ਕੋਈ ਆਇਆ ਬਾਹਰ, ਉਹ ਬਾਹਰੋਂ ਆਏ ਸੀਗੇ।
ਅੱਛਾ, ਉਹ ਸੱਚ ਮੰਮੀ ਕੋਲੇ ਬੈਠੇ ਆ ਗੈਸਟ।
ਉਹਦੇ ਤੇ ਲਾਉਣੀਆਂ ਨਹੀਂ ਆਉਂਦੀਆਂ। ਮੈਂ
ਮੰਮੀ ਕੋਲੇ ਗੈਸਟ ਬੈਠੇ ਆ ਤੇ ਉਹ ਆਏ ਸੀ ਬਾਹਰੋਂ ਕੈਨੇਡਾ ਚੋਂ, ਤੇ ਉਹ ਮੰਮੀ ਹੋਣੀ ਬਾਹਰ ਗੱਲ ਕਰੀ ਜਾਂਦੇ ਆ।
ਗਵਾਂਢੀ ਆ ਸਾਡੇ। ਤੇ ਨਾਲੇ ਅੱਜ ਮੈਂ ਪਾਇਆ ਸੀ ਬੂਟਿਆਂ ਨੂੰ ਪਾਣੀ, ਕਿਉਂਕਿ ਇਹ ਚਾਰਾਂ ਪੰਜਾਂ ਦਿਨਾਂ ਬਾਅਦ ਮੈਂ ਪਾਣੀ ਪਾਉਂਦਾ ਹੁੰਦਾ ਇਹਨਾਂ ਨੂੰ। ਆਹ ਸਾਰੇ ਬੂਟਿਆਂ ਨੂੰ ਅੱਜ ਪਾਣੀ ਪਾਇਆ ਸੀ। ਆਹ ਵੇਖੋ ਤੁਸੀਂ, ਨਿੰਬੂ ਲੱਗਣੇ ਸ਼ੁਰੂ ਵੀ ਹੋ ਗਏ ਆ। ਉਹਦੇ ਆਪਾਂ ਇੱਕ ਦੇਖਿਆ ਸੀ ਨਾ ਨਿੰਬੂ, ਆਹ ਦੇਖੋ ਤੁਸੀਂ, ਉਹ ਦੇਖੋ, ਫਿਰ ਉੱਪਰ ਦੇਖੋ ਆਹ ਲੱਗ ਰਹੇ ਆ, ਫਿਰ ਆਹ ਦੇਖੋ ਆਹ ਲੱਗ ਰਹੇ ਆ। ਨਿੰਬੂ ਲੱਗਣੇ ਹੋ ਗਏ ਸ਼ੁਰੂ ਤੇ ਅਨਾਰ ਵੀ ਸਾਡੇ ਲੱਗਣੇ ਸ਼ੁਰੂ ਹੋ ਗਏ ਆ। ਉਹ ਦੇਖੋ ਨਿੱਕੇ ਨਿੱਕੇ ਅਨਾਰ ਲੱਗ ਰਹੇ ਆ। ਤੇ ਉਹ ਅਮਰੂਦਾਂ ਦਾ ਬੂਟਾ ਉਹ ਹਜੇ ਚੱਲੂਗਾ, ਚੱਲ ਪਿਆ ਵੈਸੇ ਉਹ, ਆਹ ਦੇਖ ਸਕਦੇ ਤੁਸੀਂ ਚੱਲ ਪਿਆ। ਤੇ ਆਹ ਲਵਾਇਆ ਸੀਗਾ ਮੇਰਾ ਕਿੰਨੂਆਂ ਦਾ ਬੂਟਾ, ਇਹ ਵੀ ਚੱਲ ਪਿਆ, ਵਧੀਆ ਗਰੋਥ ਕਰ ਰਿਹਾ ਇਹ। ਤੇ ਕਦੇ ਵਾਸਤੇ ਵੀ ਆਪਾਂ ਨੂੰ ਪਾਣੀ ਪਾਉਣਾ ਚਾਹੀਦਾ ਨਾ, ਤੇ ਦਰਖਤਾਂ ਨੂੰ ਪੰਜਵੇਂ ਦਿਨ ਪਾਣੀ ਪਾਓ। ਜਦੋਂ ਇੱਥੋਂ ਜੜ੍ਹਾਂ ਦੇ ਵਿੱਚੋਂ ਸੁੱਕ ਜਾਂਦਾ ਨਾ ਥੋੜ੍ਹਾ ਜਿਹਾ ਪਾਣੀ, ਉਦੋਂ ਪਾਣੀ ਪਾਉਣਾ ਚਾਹੀਦਾ, ਜਦੋਂ ਜੜ੍ਹਾਂ ਚੋਂ ਸੁੱਕ ਜੇ। ਤੇ ਇੱਕ ਸਾਡੇ ਇੱਥੇ ਨਾ ਹੁਣ ਸ਼ਾਇਦ ਬੈਠੀ ਨਾ ਹੋਵੇ ਵਿਚਾਰੀ, ਇੱਥੇ ਸਾਡੇ ਆਲ੍ਹਣਾ ਪਾਇਆ ਚਿੜੀ ਦਾ, ਤੇ ਉਹ ਵੈਸੇ ਆਲ੍ਹਣਾ ਪਾਇਆ ਤੇ ਵਿਚਾਰੀ ਬੈਠੀ ਨਾ ਹੋਵੇ ਤਾਂ ਨਹੀਂ ਮੈਂ ਛੇੜ ਰਿਹਾ। ਆਲ੍ਹਣਾ ਬਹੁਤ ਹੀ ਸੋਹਣਾ ਆਲ੍ਹਣਾ ਬੁਣਿਆ ਹੀ ਆ ਇੱਕ ਹਿਸਾਬ ਨਾਲ ਉਹਨੇ। ਤੇ ਜਿਹੜੇ ਮੈਂ ਉਹ ਬਣਾਏ ਸੀਗੇ,
ਉਹ ਘਰ ਜੋ ਅੰਦਰ ਪਏ, ਉੱਥੇ ਮੇਜ਼ ਤੇ ਪਏ।
ਮੇਜ਼ ਤੇ ਪਏ ਆ। ਮੈਂ ਤੁਹਾਨੂੰ ਦਿਖਾਉਣਾ, ਮੈਂ ਵੀ ਇੱਕ ਉਪਰਾਲਾ ਕੀਤਾ ਛੋਟਾ ਜਿਹਾ, ਜੇ ਤੁਹਾਨੂੰ ਵਧੀਆ ਲੱਗਾ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਤੁਹਾਨੂੰ ਦਿਖਾਉਣਾ। ਦਿਖਾਉਂਦੇ ਜਿਹੜਾ ਮੈਂ ਛੋਟਾ ਜਿਹਾ ਉਪਰਾਲਾ ਕੀਤਾ ਏ ਕਿ ਜਿਵੇਂ ਹੁਣ ਚਿੜੀਆਂ ਦੇ ਪੰਛੀਆਂ ਦੇ ਰਹਿਣ ਨੂੰ ਆਪਣੇ ਜਿਹੜੇ ਰੁੱਖ ਆ ਉਹ ਬਹੁਤ ਜ਼ਿਆਦਾ ਕੱਟੇ ਜਾ ਰਹੇ ਆ ਤੇ ਪੰਛੀਆਂ ਦਾ ਰਹਿਣਾ ਬੜਾ ਮੁਸ਼ਕਲ ਹੋਇਆ ਪਿਆ। ਤਾਂ ਮੈਂ ਉਹਨਾਂ ਵਾਸਤੇ ਆਹ ਝੌਂਪੜੀਆਂ ਤਿਆਰ ਕੀਤੀਆਂ ਸੀਗੀਆਂ। ਨਾਲ ਝੌਂਪੜੀਆਂ ਤਿਆਰ ਕਰਕੇ ਨਾਲ ਇਹਨਾਂ ਦੇ ਵਿੱਚ ਗੂੰਦ ਲਾ ਕੇ, ਆਵੇ ਸਾਈਡਾਂ 'ਤੇ ਗੂੰਦ ਸਾਰੇ ਭਰੀ ਆ ਇੱਥੇ ਸਾਰੇ। ਤੇ ਇਹ ਆਪਾਂ ਟੰਗਾਂਗੇ ਇੱਥੇ, ਇਹਦੇ ਅੰਦਰ ਬਾਹਰ ਟੰਗਾਂਗੇ, ਲੈਂਟਰ ਦੇ ਥੱਲੇ ਥੱਲੇ ਨੀਚੇ ਨੀਚੇ ਇੱਥੇ ਇੱਥੇ ਟੰਗ ਦੇਣੇ ਇਹ ਦੋਵੇਂ। ਦੋ ਇਹ ਟੰਗਾਂਗੇ ਤੇ ਦੋ ਹੋਰ ਬਣਾਵਾਂਗੇ ਆਪਾਂ। ਦੱਸਿਓ ਮੈਨੂੰ ਕਿੱਦਾਂ ਦੇ ਲੱਗੇ, ਵਧੀਆ ਨਾ ਇਹ ਜਿਹੜਾ ਉਪਰਾਲਾ ਕੀਤਾ ਆਪਾਂ ਪੰਛੀਆਂ ਦੇ ਰਹਿਣ ਵਾਸਤੇ। ਤੇ ਉੱਥੇ ਪੰਛੀਆਂ ਦਾ ਮੈਂ ਕੰਧ 'ਤੇ ਰੱਖਿਆ ਪਾਣੀ, ਇੱਕ ਉਹ ਕੌਲੀ 'ਚ ਰੱਖਿਆ ਏ ਪਾਣੀ, ਇੱਕ ਉਹ ਰੱਖਿਆ ਏ ਤੇ ਇੱਕ ਮੈਂ ਗੁੱਠ 'ਤੇ ਰੱਖਿਆ ਏ ਗਲਾਸ। ਉਹ ਦੇਖ ਸਕਦੇ ਤੁਸੀਂ, ਇਹ ਪੰਛੀਆਂ ਵਾਸਤੇ ਪਾਣੀ ਰੱਖਿਆ ਵਾ ਮੇਰਾ, ਕਿਉਂਕਿ ਵੱਧ ਤੋਂ ਵੱਧ ਪੰਛੀਆਂ ਦੀ ਜਿੰਨੀ ਵੀ ਸੇਵਾ ਹੋ ਸਕਦੀ ਆਪਾਂ ਨੂੰ ਕਰਨੀ ਚਾਹੀਦੀ ਆ। ਇੱਥੇ ਪਾਇਆ ਪੰਛੀ ਨੇ ਸਾਡੇ ਆਲ੍ਹਣਾ, ਇਹ ਨਾ ਮਤੇ। ਠੀਕ ਹੈ ਗਗਨ, ਹੋਰ ਕਹਿਣਾ ਕੁਛ?
ਹੈਂ?
ਹੋਰ ਕਹਿਣਾ ਕੁਛ ਤੂੰ?
ਮੈਂ ਤਾਂ ਰੋਟੀ ਲਾਉਣੀ ਆ, ਹੁਣ ਕੀ ਕਹਿਣਾ?
ਲਓ ਜੀ, ਉਹ ਮੰਮੀ ਤੇ ਹੁਣ ਗੈਸਟ ਆ ਜਿਹੜੇ ਚਲੇ ਗਏ ਤੇ ਮੰਮੀ ਆ ਰਹੀ ਹੈ ਘਰੇ ਹੁਣ। ਤੇ ਅਨਮੋਲ ਹੋਣੀ ਆਏ ਨਹੀਂ ਅਜੇ?
ਅਜੇ ਆਏ ਨਹੀਂ ਗੇ, ਸਗੋਂ ਜਾਣਾ ਉਹਨਾਂ ਨੇ।
ਕਿਹਨਾਂ ਨੇ? ਆਹੋ। ਹੁਣ ਅਨਮੋਲ ਦੇ, ਉਹ ਅਨਮੋਲ ਤਾਂ ਆਉਣ ਵਾਲੇ, ਅਨਮੋਲ ਹੋਣੀ ਤੇ ਹੁਣ ਗਗਨਦੀਪ ਵੇਹਣੇ ਆ, ਲਾਈ ਜਾਂਦੀ ਰੋਟੀ।
ਹਾਂ, ਲਾਹ ਲਈ ਰੋਟੀ ਕਿ ਕਿੰਨੀ ਕੁ ਰਹਿੰਦੀ ਐ ਜੀ? ਹੈਂ?
ਬਸ ਲਾਹ ਲੈਣੀ, ਉਹ ਦੂਜਾ ਲੈ ਆਉਂਦੇ ਦੁੱਧ, ਮੈਂ ਕਿਹਾ ਮਗਰੋਂ ਧਰ ਦਾਂ।
ਆਹੋ।
ਹੈਂ?
ਤੇ ਉਹ ਦੂਜਾ
ਦੁੱਧ ਮੈਂ ਕਿਹਾ ਇੱਥੇ ਹੀ ਧਰ ਦਾਂਗੇ ਨਾ।
ਆਹੋ, ਕਿੰਨੀਆਂ ਰਹਿ ਗਈਆਂ ਰੋਟੀਆਂ ਹੁਣ ਤੇਰੀਆਂ?
6-7 ਹੋਈਆਂ।
ਐਵੇਂ ਥੋੜ੍ਹੀ ਕਹਿੰਦੇ ਸੀਗੇ ਵੀ ਜਿਹੜੀਆਂ ਪੁਰਾਣੀਆਂ ਬੁੜੀਆਂ ਸੀਗੀਆਂ, ਉਹ ਗਿਣ ਕੇ ਨਹੀਂ, ਉਹ ਚਿਣ ਕੇ ਲਾਹੁੰਦੀਆਂ ਸੀ ਰੋਟੀਆਂ। ਤੇ ਜਿਹੜੀਆਂ ਹੁਣ ਦੀਆਂ, ਉਹ ਪਹਿਲਾਂ ਪੁੱਛਦੀਆਂ ਏ।
ਪੁੱਛਿਆ ਕਿੰਨੀਆਂ ਨੇ?
ਨਹੀਂ, ਲਾਹੁੰਦੀਆਂ ਹੀ ਤੁਸੀਂ ਗਿਣ ਕੇ ਆ ਨਾ।
ਤੇ ਹੁਣ ਗਿਣ ਕੇ ਲਾਹੁੰਦੇ ਸਾਰੇ।
ਤੇ ਜੋ ਪੁਰਾਣੀਆਂ ਬੁੜੀਆਂ ਚਿਣ ਕੇ ਲਾਹੁੰਦੀਆਂ ਸੀ, ਉਹ ਇਹ ਨਹੀਂ ਪੁੱਛਦੀਆਂ ਹੁੰਦੀਆਂ ਸੀਗੀਆਂ ਵੀ ਰੋਟੀ ਕਿੰਨੀ ਖਾਣੀ ਆ, ਕਿੰਨੀ ਨਹੀਂ।
7 ਵੱਜ ਗਏ ਨਾ?
7 ਵੱਜ ਗਏ ਹੋਣੇ ਆ, 7 ਤੇਰੇ ਰਹਿੰਦੇ 10 ਮਿੰਟ ਅਜੇ। ਪੁਰਾਣੀਆਂ ਬੁੜੀਆਂ ਸੀਗੀਆਂ, ਉਹ ਪਤਾ ਕੀ ਕਹਿੰਦੀਆਂ ਹੁੰਦੀਆਂ ਸੀਗੀਆਂ? ਉਹ ਕਹਿੰਦੀਆਂ ਸੀਗੀਆਂ ਰੋਟੀ ਗਿਣ ਕੇ ਨਹੀਂ, ਚਿਣ ਕੇ ਲਾਹੁਣੀ ਆ। ਤੇ ਤੁਸੀਂ ਪਹਿਲਾਂ ਪੁੱਛਦੀਆਂ ਵੀ ਅੱਜ ਆਪਾਂ ਕਿੰਨੀਆਂ, ਚਾਰ ਖਾਣੀਆਂ ਕਿ ਤਿੰਨ ਖਾਣੀਆਂ ਕਿ ਦੋ।
ਤੇ ਪਤਾ ਹੀ ਆ ਹੁਣ ਉਹ ਦੂਜਾ ਪਹਿਲਾਂ ਕਣਕਾਂ ਕੁਣਕਾਂ ਜ਼ਿਆਦੇ ਹੁੰਦੀਆਂ ਲੋਕਾਂ।
ਤੇ ਹੁਣ ਵੀ ਕਣਕਾਂ ਤਾਂ ਹੁੰਦੀਆਂ ਹੀ ਆ, ਹੁਣ ਕਿਹੜਾ ਹੁੰਦੀਆਂ ਨਹੀਂ ਕਣਕਾਂ? ਐਵੇਂ ਹੀ ਆ ਨਾ ਮੰਮੀ, ਹੈ ਨਾ?
ਤਾਂ ਕਰਕੇ ਹੁਣ ਆਏ
ਮੰਮੀ, ਐਵੇਂ ਹੀ ਨਾ ਪੁਰਾਣੀਆਂ ਬੁੜੀਆਂ ਐਂ ਰੋਟੀ ਲਾਹੁੰਦੀਆਂ ਹੁੰਦੀਆਂ ਸੀ ਨਾ, ਕਹਿੰਦੀਆਂ ਹੁੰਦੀਆਂ ਸੀਗੀਆਂ ਵੀ ਗਿਣ ਕੇ ਨਹੀਂ, ਚਿਣ ਕੇ ਲਾਹੀ ਦੀ ਹੁੰਦੀ ਰੋਟੀ। ਵੀ ਉਹਦੇ ਕਹਿਣ ਕੋ ਹੁਣ ਗਿਣ ਕੇ ਰੋਟੀ ਤਾਂ ਨਹੀਂ, ਹੁਣ ਗਿਣ ਕੇ ਤਾਂ ਰੋਟੀ ਮੈਂ ਕਿਹਾ ਬੁੜੀਆਂ ਲਾਹੁਣ ਲੱਗ ਗਈਆਂ। ਹੁਣ ਜੇ ਮੰਨ ਲਾ ਮੈਂ ਕਹਿ ਦਾਂ ਮੈਂ ਤਿੰਨ ਜਾਂ ਚਾਰ ਖਾਣੀਆਂ ਏ, ਤੇ ਮੇਰੀਆਂ ਚਾਰ ਲਾਹ ਲਈਆਂ, ਨਹੀਂ ਨਹੀਂ, ਮੇਰੀਆਂ ਚਾਰ ਲਾਹ ਲਈਆਂ, ਤੇ ਉਧਰੋਂ ਮੰਨ ਲਾ ਇਹਨਾਂ ਨੇ ਕਹਿ ਤਾ ਵੀ ਨਹੀਂ, ਇੱਕ ਦੋ ਦਰਵੇਸ਼ ਦੀਆਂ ਲਾਹੁਣੀਆਂ, ਜੇ ਮੈਨੂੰ ਭੁੱਖ ਵੱਧ ਲੱਗੀ ਹੋਈ ਤੇ ਦੋ ਮੈਂ ਉਹ ਵੀ ਖਾ ਗਿਆ। ਤੇ ਦਰਵੇਸ਼ ਨੇ ਤਾਂ ਕਹਿਣਾ ਨਾ ਵਿਚਾਰੇ ਨੇ, ਉਹਨੇ ਕਹਿਣਾ ਵੀ ਮੇਰਾ ਵੀ ਅਰਘ ਮਾਰਤਾ ਇਹਨੇ ਤਾਂ।
ਪਤਾ ਹੁਣ ਕੀ ਕਰਦੇ ਆ?
ਹਾਂ।
ਉਹ ਇੱਕ ਜਣਾ ਰੋਟੀ ਲਾਹੁਣ ਲੱਗ ਗਿਆ ਤੇ ਦੂਜੇ ਨੂੰ ਕਹਿੰਦੇ ਖਾ ਲਓ ਨਾਲ ਦੀ ਨਾਲ, ਹੁਣ ਨਾਲ ਦੀ ਨਾਲ ਹੀ ਖਾਈ ਜਾਂਦੇ ਆ।
ਨਾਲ ਦੀ ਨਾਲ ਨਹੀਂ ਖਾਈ ਜਾਂਦੇ ਰੋਟੀ, ਕਦੇ ਵਾਸਤੇ ਵੀ ਗਿਣ ਕੇ ਨਹੀਂ, ਚਿਣ ਕੇ ਲਾਹੀ ਦੀ ਹੁੰਦੀ ਆ।
ਨਾ, ਇੰਨੀ ਢੇਰੀ ਲਾ ਦਿੰਦੇ ਚਿਣ ਕੇ ਫਿਰ ਖਾ।
ਨਹੀਂ, ਮੈਂਬਰਾਂ ਦੇ ਹਿਸਾਬ ਨਾਲ, ਮੈਂਬਰਾਂ ਦੇ ਹਿਸਾਬ ਨਾਲ ਚਿਣ ਕੇ ਲਾਹੀ ਦੀ ਹੁੰਦੀ ਆ ਵੀ ਇੰਨੇ ਮੈਂਬਰ ਆ, ਕੋਈ ਨਹੀਂ। ਹੁਣ ਸਾਰੇ ਵਿਚਾਲੇ ਜਿਹੜੇ ਦਰਵੇਸ਼ ਆ, ਉਹ ਆਉਂਦੇ ਆ।
ਮੈਂ ਤਾਂ ਨਹੀਂ ਉਹਦੇ ਤੇ ਉਧਰ ਦੀ ਗਈ।
ਬਾਹਰ ਚ ਆ ਜਾਂਦੇ ਆ ਤੇ ਉਹ ਮੈਂ ਕਿਹਾ ਮੰਮੀ ਬਹਿ ਕੇ ਮੁੜ ਜਾਂਦੇ, ਜੇ ਰੋਟੀ ਹੋਊ ਤਾਂ ਫੇਰ ਹੀ ਆ ਨਾ। ਹਾਂਜੀ, ਮਨਿੰਦਰ ਆ ਗਿਆ ਸਾਡਾ ਤੇ। ਸਤਿ ਸ੍ਰੀ ਅਕਾਲ। ਆ ਗਿਆ?
ਹਾਂਜੀ ਪਾਪਾ ਜੀ।
ਟਿਊਸ਼ਨ ਤੇ ਗਿਆ ਸੀਗਾ?
ਹਾਂਜੀ ਪਾਪਾ ਜੀ।
ਠੀਕ ਆ, ਤੇ ਕੰਮ ਕਰਿਆ ਦਾ ਸਕੂਲ ਦਾ ਸਾਰਾ?
ਹਾਂਜੀ।
ਤੇ ਜਿਹੜਾ ਕੱਲ੍ਹ ਨੂੰ ਤੇਰਾ, ਮੰਨ ਲਾ ਕੱਲ੍ਹ ਨੂੰ ਤਾਂ ਸੰਡੇ ਛੁੱਟੀ ਆ।
ਹਾਂਜੀ।
ਤੇ ਜਿਹੜਾ ਤੇਰਾ ਪਰਸੋਂ ਵਾਲਾ ਪੇਪਰ ਆ, ਉਹ ਸਾਰਾ ਯਾਦ ਕਰ ਲਿਆ?
ਹਾਂਜੀ।
ਸਾਰਾ ਆਉਂਦਾ ਨਾ?
ਹਾਂਜੀ।
ਪੱਕੀ ਗੱਲ ਆ?
ਹਾਂਜੀ।
ਟਿਊਸ਼ਨ ਤੇ ਪੁੱਤ ਤੈਨੂੰ ਤਾਂ ਹੀ ਲਾਇਆ ਵੀ ਵਾਧੂ ਪੜ੍ਹਿਆ ਕਰ, ਠੀਕ ਆ ਨਾ?
ਹਾਂਜੀ, ਉਹ ਸ਼ੀਟ ਸਾਰੀ ਕਰੀ ਜਾਂਦੀ ਹੈ।
ਸਾਰੀ ਸ਼ੀਟ ਕਰੀ ਜਾਂਦੀ ਕੰਪਲੀਟ?
ਹਾਂ।
ਹਾਂ, ਵਾਧੂ ਪੜ੍ਹਿਆ ਕਰ ਮੇਰਾ ਪੁੱਤ, ਠੀਕ ਆ ਨਾ? ਜਦੋਂ ਵਾਧੂ ਪੜ੍ਹੇਗਾ, ਫਿਰ ਜਦੋਂ ਤੇਰਾ ਬਰਥਡੇ ਆਊਗਾ, ਫਿਰ ਤੈਨੂੰ ਬਰਥਡੇ ਤੇ ਤੈਨੂੰ ਸਾਈਕਲ ਹੀ ਗਿਫਟ ਕਰੂੰਗਾ, ਪੱਕਾ ਪ੍ਰੋਮਿਸ ਆ ਤੇਰੇ ਨਾਲ, ਠੀਕ ਆ? ਜੇ ਤੂੰ ਮੰਨ ਲਾ ਜਾਂ ਤੂੰ ਪਹਿਲੇ ਨੰਬਰ ਤੇ ਆਇਆ, ਫਿਰ ਤੂੰ ਜਿਹੜੀ ਚੀਜ਼ ਕਹੇਂਗਾ ਤੈਨੂੰ ਉਹ, ਠੀਕ ਆ?
ਠੀਕ ਹੈ ਪਾਪਾ।
ਜੇ ਤੂੰ ਦੂਜੇ ਨੰਬਰ ਤੇ ਆਇਆ, ਫਿਰ ਤੈਨੂੰ ਸਾਈਕਲ ਹੀ ਗਿਫਟ ਕਰੂੰਗਾ, ਪੱਕਾ ਪ੍ਰੋਮਿਸ ਆ, ਠੀਕ ਆ?
ਓਕੇ।
ਓਕੇ ਆ ਨਾ?
ਓਕੇ।
ਓਕੇ, ਚੱਲ ਹੁਣ ਬੈਗ ਬੂਗ ਰੱਖ ਲੈ ਮੇਰਾ ਪੁੱਤ, ਜਾ।
ਹਾਂਜੀ, ਤੇ ਹੁਣ ਆਪਾਂ ਰੋਟੀ ਪਾਣੀ ਖਾ ਲਈ ਤੇ ਸਾਰੇ ਪਏ ਆ ਸੁੱਤੇ, ਸੌਣ ਲੱਗੇ ਹੁਣ ਆਪਾਂ। ਤੇ ਉੱਧਰ ਮਨਿੰਦਰ ਹੋਣੀ ਸੌਂ ਗਏ, ਅਨਮੋਲ ਵੀ ਸੌਂ ਗਈ ਆ ਤੇ ਮੰਮੀ ਉਧਰ ਫੋਨ ਦੇਖੀ ਜਾਂਦੇ ਤੇ ਸੁੱਖ ਵੀ ਟਾਈਮ ਨਾਲ ਹੀ ਸੌਂ ਗਏ ਸੀ। ਆਪਾਂ ਰੋਟੀ ਖਾ ਲਈ ਆ ਤੇ ਹੁਣ ਆਪਾਂ ਇੱਥੇ ਹੀ ਵਲੌਗ ਦਾ ਕਰਦੇ ਆ ਐਂਡ। ਜੇ ਤੁਹਾਨੂੰ ਸਾਡਾ ਵਲੌਗ ਵਧੀਆ ਲੱਗਿਆ ਤਾਂ ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਚੈਨਲ ਨੂੰ subscribe ਕਰਿਆ ਕਰੋ ਤੇ।